ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman Sahota ਤੇ ਮੈਂ ਮਾਸਟਰ lachhman Singh Sahota ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਆਪ ਜੀ ਨਾਲ ਗੱਲਬਾਤ ਸਾਂਝੀ ਕਰਨ ਲੱਗਿਆ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕੱਲ ਸਾਡੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਜਿਹੜਾ ਫੈਸਲਾ ਨਸ਼ਰ ਕੀਤਾ ਪੰਜਾਬ ਸਰਕਾਰ ਦਾ ਕਿ ਪੰਜਾਬ ਵਿੱਚ ਪ੍ਰਾਈਵੇਟ ਬੱਸਾਂ ਤੇ ਵੱਡੀ ਕਾਰਵਾਈ, ਛੇ ਸੌ ਬੱਸਾਂ ਦੇ ਪਰਮਿਟ ਰੱਦ। ਅੱਜ ਜਗਬਾਣੀ ਪੇਪਰ ਦੇ ਉੱਤੇ ਫਰੰਟ ਪੇਜ ਦੇ ਉੱਤੇ ਖਬਰ ਲੱਗੀ ਹੈ। ਆਪਾਂ ਇਸੇ ਹੀ ਗੱਲ ਦੇ ਉੱਤੇ ਅੱਜ ਗੱਲਾਂ ਕਰਾਂਗੇ। ਭਾਵੇਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਹੈਗੀਆਂ ਨੇ ਹੋਰ ਵੀ ਜਿਨ੍ਹਾਂ ਤੇ ਗੱਲ ਕਰਨੀ ਬਣਦੀ ਆ, ਪਰ ਦੋ ਤਿੰਨ ਜਿਹੜੀਆਂ ਖਾਸ ਜਿਹੜੀਆਂ ਖਬਰਾਂ ਹੁੰਦੀਆਂ ਨੇ ਉਹਦੇ ਤੇ ਗੱਲ ਕੀਤੀ ਜਾਂਦੀ ਹੈ। ਇੱਕ ਗੱਲ ਪੰਜਾਬੀ ਜਗਬਾਣੀ ਦੀ ਜਿਹੜੀ ਡੇਲੀ ਦੀ ਦੇਖਦੇ ਆ, ਉਹ ਹੈ ਸਾਡੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਦੇਸ਼ ਦੀ ਕਿਸੇ ਬੱਚੀ ਦੇ ਨਾਲ ਬਲਾਤਕਾਰ ਹੁੰਦਾਗਾ। ਅਸਲ 'ਚ ਉਹਦੇ ਵਿੱਚ ਇੱਕ ਇੱਕ ਮੁੱਖ ਖਬਰ ਹੁੰਦੀ ਹੈ, ਇੱਕ ਵਿੱਚ ਹੋਰ ਛੋਟੀ ਖਬਰ ਹੁੰਦੀ ਹੈ। ਦੋ ਖਬਰਾਂ ਡੇਲੀ ਪੰਜਾਬੀ ਜਗਬਾਣੀ ਦੇ ਉੱਤੇ ਪਹਿਲੇ ਪੇਜ ਦੇ ਉੱਤੇ ਲੱਗਦੀਆਂ ਹੁੰਦੀਆਂ ਨੇ ਕਿ ਦੋ ਲੜਕੀਆਂ ਨਾਲ ਸਮੂਹਿਕ ਬਲਾਤਕਾਰ, ਫਲਾਣੇ ਥਾਂ ਇੱਕ ਲੜਕੀ ਨਾਲ ਬਲਾਤਕਾਰ ਹੋਇਆ, ਇੱਕ ਫਲਾਣੇ ਥਾਂ ਬਲਾਤਕਾਰ ਹੋਇਆ। ਇਹ ਗੱਲਾਂ ਸੁਣ ਸੁਣ ਕੇ ਖੂਨ ਖੌਲਣ ਲੱਗ ਜਾਂਦਾ, ਪਰ ਕਰੀਏ ਕੀ, ਬਹੁਤ ਦੂਰ ਦੀਆਂ ਗੱਲਾਂ ਨੇ ਤੇ ਸਮਾਜ ਦਾ ਤਾਣਾ ਬਾਣਾ ਬੇਹੱਦ ਜ਼ਿਆਦੇ ਵਿਗੜਿਆ ਹੋਇਆ, ਲੋਕਾਂ ਦੀ ਮਾਨਸਿਕਤਾ, ਉਸ ਨੂੰ ਇੱਕ ਦਿਨ ਠੀਕ ਨਹੀਂ ਕੀਤਾ ਜਾ ਸਕਦਾ, ਉਹਦੇ ਤੇ ਸਮਾਂ ਲੱਗਦਾ, ਵਕਤ ਆਉਂਦਾ। ਜਿਵੇਂ ਸਾਡੇ ਪੰਜਾਬ ਦੀ ਸਰਕਾਰ ਨੇ ਲੰਬੇ ਸਮੇਂ ਬਾਅਦ, ਮੌਜੂਦਾ ਸਰਕਾਰ ਨੇ ਇੱਕ ਵਧੀਆ ਕੰਮ ਕੀਤਾਗਾ ਕਿ ਇੱਥੇ ਛੇ ਸੌ ਬੱਸ ਜਿਹੜੀ ਹੈ ਉਹ ਸਰਕਾਰੀ ਅਸਰ ਰਸੂਖ ਨਾਲ, ਖਾਸ ਤੌਰ ਤੇ ਜਿਹੜੀਆਂ ਹੈ ਚਾਲੀ ਤੀਹ ਤੋਂ ਚਾਲੀ ਬੱਸਾਂ ਇਕੱਲੇ ਬਾਦਲ ਪਰਿਵਾਰ ਦੀਆਂ ਹੀ ਨੇ, ਜਿਨ੍ਹਾਂ ਦੇ ਰੂਟ ਐਕਸਟੈਂਡ ਕੀਤੇ ਗਏ, ਐਕਸਟੈਂਸ਼ਨ ਦਿੱਤੀ ਗਈ, ਬਾਰ-ਬਾਰ ਉਹਨਾਂ ਦੇ ਦੋ ਦੋ ਤਿੰਨ ਤਿੰਨ ਵਾਰੀ ਰੂਟ ਵਧਾਏ ਗਏ ਨੇ। ਇਹ ਅਸੀਂ ਨਹੀਂ ਕਹਿੰਦੇ ਇਹ ਗੱਲ, ਲਾਲਜੀਤ ਭੁੱਲਰ ਜੀ ਸਾਡੇ ਟਰਾਂਸਪੋਰਟ ਮੰਤਰੀ ਪੰਜਾਬ, ਉਹ ਟੈਲੀਵਿਜ਼ਨ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਉਹਨਾਂ ਨੂੰ ਜਦੋਂ ਉਹ ਇੰਟਰਵਿਊ ਕਰਦੇ ਨੇ ਇੱਕ ਪੱਤਰਕਾਰ ਸਾਹਿਬ ਨਾਲ ਇੱਕ ਨਿਊਜ਼ ਚੈਨਲ ਦੇ ਉੱਤੇ। ਇਸੇ ਤਰ੍ਹਾਂ ਦੋਸਤੋ, ਜਿਹੜੀਆਂ ਬਹੁਤ ਸਾਰੀਆਂ ਹੋਰ ਬੱਸਾਂ ਸੀ, ਬਹੁਤ ਸਾਰੇ ਟਰਾਂਸਪੋਰਟਰ ਸੀ, ਉਹਦੇ ਵਿੱਚ ਕਾਂਗਰਸ ਦੇ ਟਰਾਂਸਪੋਰਟਰ ਵੀ ਸੀ। ਦੇਖੋ, ਆਪਾਂ ਦੇਖਦੇ ਹਾਂ ਜਦੋਂ ਕਿ ਚਾਰੇ ਪਾਸੇ ਪੰਜਾਬ ਦੇ ਵਿੱਚ ਜਿੰਨੀਆਂ ਗੱਡੀਆਂ ਫਿਰਦੀਆਂ ਨੇ ਉਹ ਪ੍ਰਾਈਵੇਟ ਹੱਥਾਂ ਦੀਆਂ, ਤੇ ਇਹ ਜਿਹੜੀ ਸਰਕਾਰੀ ਟਰਾਂਸਪੋਰਟ ਆ ਉਸ ਨੂੰ ਕਿਸੇ ਟਾਈਮ ਵੱਡਾ ਘਾਟਾ ਸੀ ਤੇ ਹੁਣ ਵੀ ਘਾਟਾ ਪੈ ਰਿਹਾ। ਇਸ ਐਕਸ਼ਨ ਨੇ ਪੰਜਾਬ ਸਰਕਾਰ ਨੇ, ਮੰਤਰੀ ਸਾਹਿਬ ਨੇ ਵੀ ਕਿਹਾ ਤੇ ਲੋਕ ਵੀ ਕਹਿ ਰਹੇ ਨੇ ਕਿ ਇਹਦੇ ਨਾਲ ਜਿਹੜੇ ਹੈ ਛੋਟੇ ਟਰਾਂਸਪੋਰਟਰਾਂ ਨੂੰ ਤੇ ਸਰਕਾਰੀ ਬੱਸਾਂ ਨੂੰ ਵੱਡਾ ਫਾਇਦਾ ਹੋਣ ਵਾਲਾ, ਕਿਉਂਕਿ ਛੇ ਸੌ ਬੱਸ ਜਿਹੜੀ ਆ ਉਹ ਰੁਕ ਜਾਵੇਗੀ ਹੁਣ। ਖਾਸ ਤੌਰ ਤੇ ਬਾਦਲ ਪਰਿਵਾਰ ਦੀਆਂ ਬੱਸਾਂ ਦੇ ਉੱਤੇ, ਜਿਨ੍ਹਾਂ ਦੇ ਉੱਤੇ ਵਾਰ-ਵਾਰ ਲੋਕਾਂ ਨੇ ਇਹ ਕਹਿ ਕੇ ਅਸੀਂ ਕਿ ਕਾਂਗਰਸ ਵੀ ਇਹ ਕਹਿੰਦੀ ਸੀ ਕਿ ਅਸੀਂ ਰਾਜਾ ਵੜਿੰਗ ਜੀ ਨੇ ਟਰਾਂਸਪੋਰਟ ਮੰਤਰੀ ਹੁੰਦੇ ਆ ਕਾਫੀ ਜ਼ੋਰ ਲਾਇਆ, ਪਰ ਉਹਨਾਂ ਨੇ ਨਿਊ ਦੀਪ ਬੱਸ ਦੇ ਉੱਤੇ ਜ਼ਿਆਦਾ ਜ਼ੋਰ ਲਾਤਾ ਸੀ, ਅਕਾਲੀ ਦਲ ਦੀ ਸੀ। ਉਹਨਾਂ ਨੇ ਪਹਿਲਾਂ ਸ਼ਾਇਦ ਛੋਟੀ ਮੱਛੀ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਵੱਡੇ ਮਗਰਮੱਛ ਨੂੰ ਹੱਥ ਰਾਜਾ ਵੜਿੰਗ ਨੇ ਵੀ ਨਹੀਂ ਪਾਇਆ ਸੀ। ਇਹ ਕੰਮ ਲਾਲਜੀਤ ਭੁੱਲਰ ਕਰ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜਿੱਦੇ ਦੇ ਮੁੱਖ ਮੰਤਰੀ ਬਣੇ ਆ, ਵੈਸੇ ਜਿੱਦੇ ਤੋਂ ਬੋਲਣ ਲੱਗੇ ਆ ਉਸ ਦਿਨ ਤੋਂ ਬਾਦਲ ਫੈਮਿਲੀ ਦੀ ਪੁੱਠੀ ਗਿਣਤੀ ਸ਼ੁਰੂ ਕੀਤੀ ਹੋਈ ਹੈ ਔਰ ਵੱਖ-ਵੱਖ ਥਾਵਾਂ ਦੇ ਉੱਤੇ ਉਹ ਬਹੁਤ ਹੀ ਧੜੱਲੇ ਨਾਲ ਔਰ ਬੇਬਾਕ ਬੋਲਦੇ ਨੇ ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੇ ਕਿ ਅਸੀਂ ਬਾਦਲ ਪਰਿਵਾਰ ਦੀਆਂ ਜਿੰਨੀਆਂ ਵੀ ਜਿਹੜੀ ਹੈ ਨਜਾਇਜ਼ ਕਮਾਈ ਨਾਲ, ਪੰਜਾਬ ਦੇ ਖੂਨ ਪਸੀਨੇ ਨਾਲ ਕਮਾਈ ਲੁੱਟੀ ਹੋਈ ਹੈ, ਅਸੀਂ ਉਹ ਬਾਹਰ ਕੱਢ ਕੇ ਲੈ ਕੇ ਆਉਣੀ ਹੈ, ਜਿਹਦੇ ਵਿੱਚੋਂ ਖਾਸ ਤੌਰ ਤੇ ਉਹਨਾਂ ਦਾ ਬਾਲਾਸਰ ਫਾਰਮ ਦੇ ਉੱਤੇ ਵੀ ਖਾਸ ਉਹਨਾਂ ਦੀ ਅੱਖ ਹੈ। ਟਰਾਂਸਪੋਰਟ ਨੂੰ ਹੱਥ ਉਹਨਾਂ ਨੇ ਪਾ ਲਿਆ, ਅੱਗੇ ਦੇਖੋ ਕੀ ਬਣਦਾ। ਪਰ ਪੰਜਾਬ ਦੇ ਨੌਜਵਾਨਾਂ ਲਈ ਇੱਕ ਮੈਂ ਖਾਸ ਗੱਲ ਕਹਿ ਰਿਹਾ, ਮੈਂ ਕਿਸੇ ਵੀ ਚੈਨਲ ਦੇ ਉੱਤੇ ਕਿਸੇ ਵੀ ਹੋਰ ਨੇਤਾ ਨੂੰ, ਕਿਸੇ ਪੋਲੀਟੀਕਲ ਪਾਰਟੀ ਦੇ ਨੇਤਾ ਨੂੰ ਇਹ ਗੱਲ ਬੋਲਦੇ ਨਹੀਂ ਦੇਖਿਆ। ਅਸੀਂ ਇੱਥੇ ਸਾਡੇ ਨੌਜਵਾਨਾਂ ਨੂੰ, ਅਸੀਂ ਪਿਛਲੇ ਦਿਨੀ ਸਾਡੀ ਆਪਣੀ ਜਥੇਬੰਦੀ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਪੰਜਾਬ ਦੇ ਮਾਧਿਅਮ ਰਾਹੀਂ ਅਤੇ ਅਸੀਂ ਸਾਢੇ ਬਾਰਾਂ ਪਰਸੈਂਟ ਬਚਾਓ ਸੰਘਰਸ਼ ਮੋਰਚਾ ਦੇ ਸਾਡੇ ਨਾਲ ਸਾਥੀ ਜਿਹੜੇ ਕੁਛ ਮੇਰੇ ਪਿਆਰੇ ਸਾਥੀ ਨੇ ਜਿਹੜੇ ਅੱਗੇ ਰਾਜਨੀਤੀ ਦੇ ਵਿੱਚ ਕਾਫੀ ਇੰਟਰਸਟ ਰੱਖਦੇ ਨੇ, ਉਹਨਾਂ ਨਾਲ ਅਸੀਂ ਗੱਲ ਸਾਂਝੀ ਕਰਦੇ ਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਟਰਾਂਸਪੋਰਟ ਨੀਤੀ ਆ ਬਦਲਣ ਵਾਲੀ ਹੈ, ਸਮੁੱਚੇ ਭਾਰਤ ਦੀ ਟਰਾਂਸਪੋਰਟ ਨੀਤੀ ਬਦਲਣ ਵਾਲੀ। ਇੱਥੇ ਟਰਾਂਸਪੋਰਟ ਜਿਹੜੀ ਜਿਹੜਾ ਕਮਰਸ਼ੀਅਲ ਵਹੀਕਲ ਹੈ ਉਹ ਕਿਸੇ ਹੋਰ ਬੰਦੇ ਦੇ ਨਾਂ ਹੋਣਾ ਹੀ ਨਹੀਂ ਚਾਹੀਦਾ। ਇਹ ਜਿਹੜੀ ਡਰਾਈਵਰ ਤੇ ਕੰਡਕਟਰ ਆ ਸਿਰਫ ਉਸੇ ਦਾ ਹੋਣਾ ਚਾਹੀਦਾ। ਦੇਖਣ ਵਾਲਿਆਂ ਨੂੰ ਬੜੀ ਅਚੰਭਤ ਗੱਲ ਲੱਗੂਗੀ, ਸਾਡੇ ਨੌਜਵਾਨਾਂ ਨੂੰ ਇਹ ਗੱਲ ਬੜੀ ਅਜੀਬ ਵੀ ਲੱਗੂਗੀ, ਪਰ ਵੱਡਿਆਂ ਲੋਕਾਂ ਦੇ ਜਿਹੜੇ ਅਮੀਰ ਲੋਕ ਆ, ਕਈ ਤਾਂ ਡਰਾਈਵਰ ਕੰਡਕਟਰ ਵੀ ਇਸ ਗੱਲ ਦੇ ਉੱਤੇ ਕਹਿਣਗੇ ਕਿ ਜੀ ਇਹ ਸੰਭਵ ਕਿਵੇਂ ਹੈ, ਇਹਨੂੰ ਚਲਾਊ ਕਿਵੇਂ, ਇਹਨਾਂ ਦੇ ਖਰਚੇ ਕੌਣ ਦੇਊ, ਕੌਣ ਡਰਾਈਵਰਾਂ ਕੰਡਕਟਰਾਂ ਨੂੰ ਇਹ ਜਿਹੜੀਆਂ ਬੱਸਾਂ ਦਿੱਤੀਆਂ ਜਾ ਸਕਦੀਆਂ ਦਿੱਤੀਆਂ ਜਾ ਸਕਦੀਆਂ। ਦੋਸਤੋ, ਹੁਣ ਵੀ ਤਾਂ ਉਹ ਡਰਾਈਵਰ ਕੰਡਕਟਰ ਹੀ ਚਲਾਉਂਦੇ ਨੇ, ਮਾਲਕ ਕੋਈ ਬੱਸ ਨਹੀਂ ਚਲਾਉਂਦਾ। ਵੱਡੇ ਵੱਡੇ ਟਿੱਪਰ, ਬਹੁਤ ਵੱਡੀਆਂ ਵੱਡੀਆਂ ਕਾਰਪੋਰੇਸ਼ਨਾਂ ਨੇ, ਬਹੁਤ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਨੇ, ਟਰੱਕਾਂ ਦੇ ਟਰੱਕ ਨੇ ਜਿਹੜੇ ਹੈ, ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਉਹਨਾਂ ਦਾ ਮਾਲਕ ਤਾਂ ਕੋਈ ਚਲਾਉਂਦਾ ਨਹੀਂ। ਬਾਦਲ ਪਰਿਵਾਰ ਕੇ ਕੋਲੇ ਪਤਾ ਲੱਗਿਆ ਵੀ ਛੇ ਸੱਤ ਸੌ ਗੱਡੀ ਹੈ, ਛੇ ਸੱਤ ਸੌ ਗੱਡੀ ਦੇ ਮਾਲਕ ਨੇ, ਮੈਨੂੰ ਲੱਗਦਾ ਬਾਦਲ ਪਰਿਵਾਰ ਦਾ ਕੋਈ ਵੀ ਮੈਂਬਰ ਕਿਸੇ ਬੱਸ 'ਚ ਕਦੇ ਚੜ੍ਹਿਆ ਵੀ ਨਹੀਂ ਹੋਣਾ। ਹੁਣ ਦੇਖਣ ਵਾਲੀ ਗੱਲ ਆ, ਜਿਹੜੇ ਉਹ ਟਰਾਂਸਪੋਰਟਰ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਮਤਲਬ ਮੈਨੇਜਰ ਸੀ, ਟਰਾਂਸਪੋਰਟ ਮੈਨੇਜਰ ਲੱਖੀ ਬਾਦਲ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਹੰਡਿਆਏ ਵਾਲੇ ਲੱਖੀ ਮੈਨੇਜਰ। ਸੋਚ ਕੇ ਦੇਖੋ, ਬਾਦਲ ਸਾਹਿਬ ਦੀ ਟਰਾਂਸਪੋਰਟ ਦੇ ਵਿੱਚ ਮੈਨੇਜਰ ਹੋ ਕੇ ਕਿੱਡੀ ਵੱਡੀ ਜਾਇਦਾਦ ਦੇ ਮਾਲਕ ਬਣੇ ਨੇ। ਤਾਂ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਡਰਾਈਵਰਾਂ ਤੇ ਕੰਡਕਟਰਾਂ ਦਾ ਕਿੰਨਾ ਜ਼ਿਆਦਾ ਸ਼ੋਸ਼ਣ ਹੋ ਰਿਹਾ ਹੈਗਾ।
ਪਰ ਦੇਖੋ ਕੀ ਸਾਡੀ ਇਹ ਸਰਕਾਰ, ਪਿਛਲੇ ਦਿਨੀਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਹੈ ਨੌਜਵਾਨਾਂ ਲਈ, ਬੇਰੁਜ਼ਗਾਰ ਨੌਜਵਾਨਾਂ ਨੂੰ ਅਸੀਂ ਬੱਸਾਂ ਦੇਵਾਂਗੇ, ਤਾਂ ਮੈਂ ਕਹੂੰਗਾ ਵੀ ਅੱਜ ਉਹ ਦਿਨ ਆ ਗਿਆ। ਇਹ ਛੇ ਸੌ ਪਰਮਿਟ ਰੱਦ ਕੀਤਾ ਜਿਹੜਾ, ਉਹ ਡਰਾਈਵਰਾਂ ਤੇ ਕੰਡਕਟਰਾਂ ਨੂੰ ਦਿੱਤਾ ਜਾਵੇ। ਮੈਂ ਤਾਂ ਕਹੂੰਗਾ ਉਹਨਾਂ ਡਰਾਈਵਰਾਂ ਕੰਡਕਟਰਾਂ ਨੂੰ ਦਿੱਤਾ ਦੇ ਦੇਣੀਆਂ ਚਾਹੀਦੀਆਂ ਇਹ ਬੱਸਾਂ ਜਿਹੜੇ ਵਿਚਾਰੇ ਚਲਾਉਂਦੇ ਸੀ, ਮਜਬੂਰੀ ਹੁੰਦੀ ਹੈ ਉਹਨਾਂ ਦੀ। ਜਿਹੜਾ ਕੋਈ ਡਰਾਈਵਰ ਕੰਡਕਟਰ, ਇਸ ਗੱਲ ਦੇ ਉੱਤੇ ਆਪਾਂ ਅੱਗੇ ਵੀ ਗੱਲਾਂ ਕਰਾਂਗੇ, ਇਸ ਦੇ ਵਿੱਚ ਵਿਸਥਾਰਤ ਜਾਵਾਂਗੇ, ਕਿਉਂਕਿ ਸਾਰੀਆਂ ਜਿੰਨੀ ਵੀ ਟਰਾਂਸਪੋਰਟਰ ਟਰਾਂਸਪੋਰਟ ਗੱਡੀਆਂ ਚੱਲਦੀਆਂ ਨੇ, ਉਹ ਮੋਸਟਲੀ ਫਾਈਨਾਂਸ ਤੇ ਚੱਲਦੀਆਂ ਨੇ ਔਰ ਫਾਈਨਾਂਸਰ ਵੀ ਪ੍ਰਾਈਵੇਟ ਨੇ। ਮੈਂ ਕਹੂੰਗਾ ਸਰਕਾਰੀ ਬੈਂਕਾਂ ਨੂੰ ਇਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਉਹਨਾਂ ਨੂੰ ਬੱਸਾਂ ਤੇ ਜਿਹੜੀਆਂ ਹੈ ਸਾਰੇ ਤਰ੍ਹਾਂ ਦੇ ਕਮਰਸ਼ੀਅਲ ਵਹੀਕਲ ਜਿਹੜਾ ਡਰਾਈਵਰ ਤੇ ਕੰਡਕਟਰ ਦਾ ਹੀ ਹੋਣਾ ਚਾਹੀਦਾ, ਦੂਸਰਾ ਬੰਦਾ ਉਹਨੂੰ ਨਹੀਂ ਚਲਾ ਸਕਦਾ, ਜਾਂ ਤਾਂ ਫਿਰ ਉਹ ਰੁਕ ਜੇ ਜਿੰਨੇ ਦਿਨ ਉਸ ਦੇ ਡਰਾਈਵਰ ਤੇ ਕੰਡਕਟਰ, ਜਾਂ ਜੇ ਤਾਂ ਉਹਦਾ ਡਰਾਈਵਰ ਤੇ ਕੰਡਕਟਰ ਐਡਮਿਟ ਨੇ ਕਿਸੇ ਕਰਕੇ ਬਿਮਾਰ ਨੇ, ਤਾਂ ਉਹਦੇ ਅਲਟਰਨੇਟਿਵ ਵਜੋਂ ਕੋਈ ਡਰਾਈਵਰ ਕੰਡਕਟਰ ਹੋਰ ਗੱਡੀ ਚਲਾ ਸਕਦਾ, ਨਹੀਂ ਉਹ ਗੱਡੀ ਨੂੰ ਰੁਕ ਜਾਣਾ ਚਾਹੀਦਾ ਜਿੰਨੇ ਦਿਨ ਉਸ ਦੇ ਡਰਾਈਵਰ ਕੰਡਕਟਰ ਰੁਕੇ ਹੋਏ ਨੇ। ਤਾਂ ਇਸ ਤਰ੍ਹਾਂ ਇਹ ਇੱਕ ਵੱਡੀ ਵੱਡਾ ਜਿਹੜਾ ਕ੍ਰਾਂਤੀਕਾਰੀ ਕਦਮ ਹੋਊਗਾ ਔਰ ਨੌਜਵਾਨਾਂ ਨੂੰ ਸਾਡੀਆਂ ਸਾਡਿਆਂ ਨੂੰ ਇਹ ਗੱਲ ਮੰਗ ਵੀ ਕਰਨੀ ਚਾਹੀਦੀ ਹੈ। ਔਰ ਹਰ ਨੌਜਵਾਨ, ਅੱਜ ਕੱਲ੍ਹ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਉਹ ਪਹਿਲਾਂ ਆਪਦਾ ਲਾਇਸੈਂਸ ਬਣਾਉਣ, ਡਰਾਈਵਿੰਗ ਲਾਇਸੈਂਸ, ਹੈਵੀ ਲਾਇਸੈਂਸ, ਔਰ ਬਣਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਵੀ ਜਿਹੜੀ ਸੁਖਾਲੀ ਕੀਤੀ ਜਾਵੇ, ਉਹ ਬਕਾਇਦਾ ਉਹਦੀ ਪ੍ਰੋਸੈਸਿੰਗ ਕੀਤੀ ਜਾਵੇ, ਡਰਾਈਵਰ ਨੂੰ ਚੈੱਕ ਕੀਤਾ ਜਾਵੇ ਕਿ ਇਹ ਡਰਾਈਵਰ ਕਿੰਨੇ ਵਾਰੀ ਕਿੱਥੇ ਕਿੱਥੇ ਜਾਂਦਾ, ਉਹਦੇ ਰਿਕਾਰਡ ਦੇ ਵਿੱਚ ਉਹ ਦਰਜ ਹੋਣਾ ਚਾਹੀਦਾ, ਡੀਟੀਓ ਦਫ਼ਤਰ 'ਚ ਉਹਦੀ ਰਿਕਾਰਡਿੰਗ ਹੋਣੀ ਚਾਹੀਦੀ ਹੈ, ਕੋਈ ਉਹਦੀ ਆਪਦੀ ਵੀਡੀਓ ਵਗੈਰਾ ਇਸ ਤਰ੍ਹਾਂ ਦਾ ਵਿਵਸਥਾ ਹੋਵੇ ਕਿ ਸਾਡੇ ਜਿਹੜੇ ਡਰਾਈਵਰ ਕੰਡਕਟਰਾਂ ਨੂੰ ਜਿਨ੍ਹਾਂ ਨੂੰ ਅਸੀਂ ਹੈਵੀ ਲਾਇਸੈਂਸ ਜਾਰੀ ਕੀਤੇ, ਉਹ ਕਿੱਥੋਂ ਕਿੱਥੋਂ ਤੱਕ ਜਾਂਦੇ ਨੇ, ਉਹਨਾਂ ਦਾ ਰਿਕਾਰਡ ਵੀ ਕਿਸੇ ਤਰੀਕੇ ਨਾਲ ਅੱਜ ਕੱਲ੍ਹ ਬੜਾ ਆਸਾਨੀ ਨਾਲ ਉਪਲਬਧ ਹੋ ਸਕਦਾ ਹੈ। ਸੋ ਇਹ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਗਲਤ ਤਰੀਕੇ ਨਾਲ ਚੱਲ ਰਹੀਆਂ ਜਿਹੜੀਆਂ ਟਰਾਂਸਪੋਰਟਸ ਦੇ ਦੇ ਨਾਲ ਵੱਡਾ ਪੰਜਾਬ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਸੀ, ਉਸ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਨੇ ਕਦਮ ਵਧਾਇਆ ਹੈ। ਇਸ ਲਈ ਲਾਲਜੀਤ ਭੁੱਲਰ ਜੀ ਤੇ ਮੁੱਖ ਮੰਤਰੀ, ਸਮੁੱਚੀ ਪੰਜਾਬ ਸਰਕਾਰ, ਸਾਰੇ ਐਮਐਲਏ ਸਾਹਿਬਾਨ ਇਸ ਗੱਲ ਦੀ ਵਧਾਈ ਦੇ ਹੱਕਦਾਰ ਨੇ। ਤੇ ਜੇਕਰ ਤੁਹਾਨੂੰ ਸਾਡੀ ਇਹ ਮੰਗ ਚੰਗੀ ਲੱਗੀ, ਸਾਡੀ ਇਹ ਗੱਲ ਚੰਗੀ ਲੱਗੀ, ਤਾਂ ਦੋਸਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।